ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸਾਧੂ ਅਤੇ ਭਾਈ ਰੂਪੇ ਦਾ ਪ੍ਰੇਮ। ਉਪਰੰਤ 6 ਮਹੀਨੇ ਦੇ 6 ਮਹੀਨੇ ਭਾਈ ਸਾਧੂ ਆਪਣੇ ਪੁੱਤਰ ਰੂਪ ਚੰਦ ਸਹਿਤ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਅਤੇ ਬੜੇ ਪ੍ਰੇਮ ਨਾਲ ਯਥਾ ਸ਼ਕਤ ਭੇਟਾ ਰੱਖ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਾ। ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਭਾਈ ਰੂਪ ਚੰਦ ਜਵਾਨ ਹੋ ਗਿਆ। ਆਪਣੇ ਪਿਤਾ ਸਾਧੂ ਨਾਲ ਪੂਰੀ ਕਮਾਈ ਕਰਨ ਲੱਗ ਪਿਆ। ਇੱਕ ਦਿਨ ਦੋਵੇਂ ਪਿਓ ਪੁੱਤਰ ਜੇਠ ਦੇ ਮਹੀਨੇ ਜੰਗਲ ਵਿੱਚੋਂ ਲੱਕੜਾਂ ਵੱਢਣ ਗਏ ਅਤੇ ਗਰਮੀਆਂ ਦੇ ਦਿਨ ਹੋਣ ਕਰਕੇ ਆਪਣੇ ਨਾਲ ਮਿੱਟੀ ਦਾ ਇੱਕ ਮਟਕਾ ਪਾਣੀ ਦਾ ਭਰ ਕੇ ਲੈ ਗਏ। ਪਾਣੀ ਦੇ ਮਟਕੇ ਨੂੰ ਇੱਕ ਜੰਡ ਦੇ ਬਿਰਛ ਨਾਲ ਲਟਕਾ ਦਿੱਤਾ। ਲਟਕਾ ਕੇ ਲੱਕੜਾਂ ਵੱਢਣ ਲੱਗ ਪਏ। ਜਦੋਂ ਸਿਖਰ ਦੁਪਹਿਰ ਸਮੇਂ ਗਰਮੀ ਦੇ ਕਾਰਨ ਬਹੁਤ ਪਿਆਸ ਲੱਗੀ, ਉਹ ਦੋਵੇਂ ਪਿਓ ਪੁੱਤਰ ਪਾਣੀ ਪੀਣ ਜੰਡ ਹੇਠਾਂ ਆਣ ਕੇ ਬੈਠੇ। ਭਾਈ ਰੂਪੇ ਨੇ ਜਦ ਆਪਣੇ ਪਿਤਾ ਨੂੰ ਪਾਣੀ ਪਿਆਉਣ ਵਾਸਤੇ ਮਟਕੇ ਨੂੰ ਫੜਿਆ ਤਾਂ ਉਸ ਨੂੰ ਬਹੁਤ ਠੰਡਾ ਵੇਖ ਕੇ ਕਿਹਾ, ਪਿਤਾ ਜੀ, ਇਹ ਠੰਡਾ ਜਲ ਗੁਰੂ ਜੀ ਦੇ ਪੀਵਣ ਯੋਗ ਹੈ। ਇਸ ਵਾਸਤੇ ਪਹਿਲਾਂ ਗੁਰੂ ਜੀ ਨੂੰ ਪਿਆ ਕੇ ਫਿਰ ਸਾਨੂੰ ਪੀਣਾ ਉਚਿਤ ਹੈ। ਇਸ ਤਰ੍ਹਾਂ ਵਿਚਾਰ ਕਰਕੇ ਉਹ ਦੋਵੇਂ ਜਣੇ ਫੇਰ ਆਪਣੀ ਕਾਰ ਤੇ ਲੱਗ ਪਏ ਅਤੇ ਪਿਆਸ ਦੇ ਜ਼ੋਰ ਨਾਲ ਅੰਤ ਨੂੰ ਕੰਮ ਕਰਨਾ ਬੰਦ ਕਰਕੇ ਜੰਡ ਹੇਠਾਂ ਬੈਠ ਕੇ ਗੁਰੂ ਜੀ ਨੂੰ ਅਰਾਧਨ ਲੱਗੇ ਕਿ ਹੇ ਸਤਿਗੁਰੂ ਜੀ, ਇਹ ਸ਼ੀਤਲ ਜਲ ਇਸ ਵੇਲੇ ਦੀ ਅਤ ਗਰਮੀ ਦੀ ਰੁੱਤ ਵਿੱਚ ਆਪ ਜੀ ਦੇ ਛਕਣ ਯੋਗ ਹੈ। ਆਪ ਆਣ ਕੇ ਪਹਿਲਾਂ ਇਹ ਸ਼ੀਤਲ ਜਲ ਛਕ ਲਵੋ, ਫਿਰ ਅਸੀਂ ਪੀਵਾਂਗੇ। ਗੁਰੂ ਜੀ ਉਸ ਸਮੇਂ ਡਰੌਲੀ ਵਿੱਚ ਨਿਵਾਸ ਰੱਖਦੇ ਸਨ ਅਤੇ ਡਰੌਲੀ ਉੱਥੋਂ 30 ਕੋਹ ਦੂਰ ਸੀ। ਸਾਧੂ ਨੇ ਆਪਣੇ ਪੁੱਤਰ ਰੂਪੇ ਨੂੰ ਕਿਹਾ, ਇਤਨੀ ਗਰਮੀ ਦੇ ਸਮੇਂ ਗੁਰੂ ਜੀ ਐਡੀ ਦੂਰੋਂ ਕਿਸ ਤਰ੍ਹਾਂ ਆ ਸਕਦੇ ਹਨ? ਸਾਨੂੰ ਹਠ ਨਹੀਂ ਕਰਨਾ ਚਾਹੀਦਾ। ਪਿਆਸ ਨਾਲ ਸਾਡੀ ਜਿੰਦ ਨਿਕਲਣ ਲੱਗੀ ਹੈ। ਆਪਣੀ ਜਿੰਦ ਬਚਾਉਣ ਵਾਸਤੇ ਪਾਣੀ ਪੀ ਲੈਣਾ ਚਾਹੀਦਾ ਹੈ। ਤਦ ਰੂਪੇ ਨੇ ਕਿਹਾ, ਪਿਤਾ ਜੀ, ਸਾਨੂੰ ਇਸ ਤਰ੍ਹਾਂ ਦਾ ਕੋਈ ਸੰਸਾ ਨਹੀਂ ਕਰਨਾ ਚਾਹੀਦਾ। ਗੁਰੂ ਜੀ ਸਰਬ ਸ਼ਕਤੀਮਾਨ ਹਨ।
ਜਿੱਥੇ ਕੋਈ ਸ਼ਰਧਾ ਤੇ ਪ੍ਰੇਮ ਨਾਲ ਸਿਮਰਦਾ ਹੈ, ਉੱਥੇ ਹੀ ਪਹੁੰਚ ਜਾਂਦੇ ਹਨ। ਸਾਨੂੰ ਆਪਣੇ ਪ੍ਰੇਮ ਦੀ ਪ੍ਰਤਿਗਿਆ ਪੂਰੀ ਕਰਨੀ ਚਾਹੀਦੀ ਹੈ। ਦੁਪਹਿਰ ਦਾ ਸਮਾਂ ਸੀ। ਗੁਰੂ ਜੀ ਠੰਡੇ ਥਾਂ ਘਰ ਅੰਦਰ ਬਿਰਾਜੇ ਹੋਏ ਸਨ ਅਤੇ ਸੇਵਾਦਾਰ ਪਾਣੀ ਛਿੜਕਣ ਅਤੇ ਪੱਖਾ ਝੱਲਣ ਦੀ ਸੇਵਾ ਕਰ ਰਹੇ ਸਨ। ਆਪ ਜੀ ਝਟਪਟ ਉੱਠ ਕੇ ਬੈਠ ਗਏ ਅਤੇ ਸੇਵਾਦਾਰ ਨੂੰ ਆਖ ਕੇ ਆਪਣੀ ਅਸਵਾਰੀ ਵਾਸਤੇ ਘੋੜਾ ਮੰਗਵਾ ਕੇ ਉਸ ਉੱਪਰ ਅਸਵਾਰ ਹੋ ਕੇ 30 ਕੋਹ ਦਾ ਪੈਂਡਾ ਘੜੀ ਪਲ ਵਿੱਚ ਹੀ ਕਰਕੇ ਭਾਈ ਸਾਧੂ ਹੋਰਾਂ ਪਾਸ ਪਹੁੰਚ ਗਏ। ਜੰਡ ਹੇਠਾਂ ਦੋਵੇਂ ਪਿਓ ਪੁੱਤਰ ਤੇਹ ਨਾਲ ਬੇਹਾਲ ਹੋਏ ਲੇਟੇ ਪਏ ਸਨ ਕਿ ਗੁਰੂ ਜੀ ਨੇ ਕਿਹਾ, ਤੁਸੀਂ ਕੌਣ ਹੋ? ਸਾਨੂੰ ਪਿਆਸ ਲੱਗੀ ਹੈ, ਸਾਨੂੰ ਪਾਣੀ ਪਿਆਓ। ਇਹ ਆਵਾਜ਼ ਸੁਣ ਕੇ ਸਾਧੂ ਨੇ ਰੂਪੇ ਨੂੰ ਕਿਹਾ, ਉੱਠੋ, ਗੁਰੂ ਜੀ ਆ ਗਏ ਹਨ, ਜਲ ਛਕਾਓ। ਫਿਰ ਸਾਧੂ ਤੇ ਰੂਪੇ ਨੇ ਦੋਹਾਂ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਘੋੜੇ ਤੋਂ ਹੇਠਾਂ ਉਤਾਰ ਕੇ ਆਪਣੀ ਚਾਦਰ ਵਿਛਾ ਦਿੱਤੀ ਅਤੇ ਬੜੇ ਪ੍ਰੇਮ ਨਾਲ ਉੱਪਰ ਬਿਠਾਲ ਕੇ ਪੱਤਲਾਂ ਦੇ ਡੋਨੇ ਨਾਲ ਠੰਡਾ ਜਲ ਛਕਾਇਆ। ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਜਲ ਛਕਿਆ ਅਤੇ ਕਿਹਾ, ਐਸਾ ਸ਼ੀਤਲ ਜਲ ਅਸਾਂ ਅੱਗੇ ਕਦੀ ਨਹੀਂ ਛਕਿਆ, ਹੁਣ ਤੁਸੀਂ ਵੀ ਛਕ ਲਵੋ। ਗੁਰੂ ਜੀ ਦੀ ਪ੍ਰਸੰਨਤਾ ਨਾਲ ਆਗਿਆ ਪਾ ਕੇ ਫਿਰ ਦੋਹਾਂ ਪਿਓ ਪੁੱਤਰਾਂ ਨੇ ਜਲ ਛਕ ਕੇ ਆਪਣੀ ਪਿਆਸ ਮਿਟਾਈ। ਜਦ ਦੋਵੇਂ ਪਿਓ ਪੁੱਤਰ ਪਾਣੀ ਪੀ ਕੇ ਤ੍ਰਿਪਤ ਹੋ ਗਏ ਤਾਂ ਗੁਰੂ ਜੀ ਨੇ ਫਰਮਾਇਆ, ਹੁਣ ਤੁਸੀਂ ਆਪਣਾ ਤਰਖਾਣਾ ਕੰਮ ਛੱਡ ਕੇ ਪ੍ਰੇਮ ਨਾਲ ਗੁਰੂ ਕੀ ਦੇਗ ਵਰਤਾਇਆ ਕਰੋ। ਰਿੱਧੀਆਂ ਸਿੱਧੀਆਂ ਤੁਹਾਡੇ ਅਧੀਨ ਰਹਿਣਗੀਆਂ। ਅਸੀਂ ਤੁਹਾਡੇ ਉੱਤੇ ਬਹੁਤ ਪ੍ਰਸੰਨ ਹਾਂ। ਜੋ ਕੁਝ ਮੰਗਣਾ ਚਾਹੋ ਮੰਗ ਲਵੋ। ਇਸ ਪਰ ਭਾਈ ਸਾਧੂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਸਿੱਖੀ ਦਾਨ ਬਖਸ਼ੋ, ਜਿਸ ਨਾਲ ਸਾਡਾ ਜਨਮ ਮਰਨ ਕੱਟਿਆ ਜਾਵੇ। ਆਪ ਸਾਡੇ ਸਹਾਈ ਬਣੋਗੇ ਤਾਂ ਅਸੀਂ ਨਿਤ ਹੀ ਦੇਗ ਕਰਾਂਗੇ। ਸਾਡੀ ਦੂਸਰੀ ਬੇਨਤੀ ਇਹ ਹੈ ਕਿ ਸਾਡੇ ਪਿੰਡ ਦੇ ਕੁਝ ਮੂਰਖ ਲੋਕ ਸਾਡੇ ਨਾਲ ਈਰਖਾ ਕਰਦੇ ਹਨ। ਅਸੀਂ ਉਹਨਾਂ ਦੇ ਹੱਥੋਂ ਬਹੁਤ ਦੁਖੀ ਹਾਂ। ਸਾਨੂੰ ਤੁਹਾਡਾ ਹੀ ਆਸਰਾ ਹੈ, ਹੋਰ ਸਾਡੇ ਪਾਸ ਕੋਈ ਚਤੁਰਾਈ ਨਹੀਂ ਹੈ।
ਗੁਰੂ ਜੀ ਨੇ ਕਿਹਾ, ਤੁਹਾਡੇ ਦੋਖੀ ਲੋਕ ਸਭ ਉੱਜੜ ਜਾਣਗੇ। ਤੁਸੀਂ ਆਪਣਾ ਇੱਕ ਨਵਾਂ ਪਿੰਡ ਵਸਾ ਲਵੋ। ਤੁਹਾਡੀ ਬੰਸ ਬਹੁਤ ਵਧੇਗੀ। ਰੂਪ ਚੰਦ ਨੂੰ ਗੁਰੂ ਜੀ ਨੇ ਆਪਣੇ ਬਸਤਰ ਸ਼ਸਤਰ ਦਿੱਤੇ। ਉਸ ਨੇ ਸ਼ਰਧਾ ਨਾਲ ਆਪਣੇ ਸਿਰ ਉੱਤੇ ਰੱਖ ਲਏ ਅਤੇ ਗੁਰੂ ਜੀ ਦੇ ਨਾਲ ਤੁਰ ਪਿਆ। ਰਸਤੇ ਵਿੱਚ ਗੁਰੂ ਜੀ ਨੇ ਕਿਹਾ, ਰੂਪ ਚੰਦ, ਤੂੰ ਸਾਡੇ ਦਿੱਤੇ ਹੋਏ ਬਸਤਰ ਕਿਉਂ ਨਹੀਂ ਪਹਿਨੇ ਅਤੇ ਸ਼ਸਤਰ ਧਾਰਨ ਕਿਉਂ ਨਹੀਂ ਕੀਤੇ? ਰੂਪ ਚੰਦ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਤੁਹਾਡੇ ਦਾਸਾਂ ਦਾ ਦਾਸ ਹਾਂ। ਇਹ ਆਪ ਜੀ ਦੇ ਬਸਤਰ ਸ਼ਸਤਰ ਮੇਰੇ ਪੂਜਨ ਯੋਗ ਹਨ। ਇਹਨਾਂ ਨੂੰ ਮੈਂ ਧਾਰਨ ਨਹੀਂ ਕਰ ਸਕਦਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਜੇ ਤੂੰ ਸਾਡੀ ਬਖਸ਼ੀ ਹੋਈ ਦੇਗ ਤੇਗ ਨਹੀਂ ਧਾਰਨ ਕਰੇਗਾ ਤਾਂ ਤੇਰੀ ਰਸਨਾ ਹੀ ਤੇਗ ਹੋਵੇਗੀ। ਜੋ ਬਚਨ ਕਰੇਗਾ ਉਹ ਸੱਤ ਹੋਵੇਗਾ। ਉੱਥੋਂ ਚੱਲ ਕੇ ਜਦ ਗੁਰੂ ਜੀ 4 ਕੋਹ ਆ ਗਏ ਤਾਂ ਇੱਕ ਚੰਗੀ ਜਗ੍ਹਾ ਵੇਖ ਕੇ ਡੇਰਾ ਕਰ ਦਿੱਤਾ ਅਤੇ ਭਾਈ ਰੂਪ ਚੰਦ ਨੂੰ ਕਿਹਾ ਕਿ ਤੁਸੀਂ ਇਸ ਜਗ੍ਹਾ ਆਪਣਾ ਨਗਰ ਵਸਾ ਲਵੋ। ਇੱਥੇ ਹੀ ਜਦ ਸੰਧਿਆ ਦਾ ਸਮਾਂ ਹੋ ਗਿਆ ਤਾਂ ਪੈਂਦੇ ਖਾਨ ਬਿਧੀ ਚੰਦ ਆਦਿ ਕੁਝ ਸੂਰਮੇ ਗੁਰੂ ਜੀ ਨੂੰ ਲੱਭਦੇ ਹੋਏ ਪਿੱਛੋਂ ਆਣ ਮਿਲੇ। ਰਾਤ ਵਿਸਰਾਮ ਕਰਕੇ ਦੂਸਰੇ ਦਿਨ ਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਟੱਕ ਲਾ ਕੇ ਪਿੰਡ ਦੀ ਮੋਹਰੀ ਗੱਡ ਦਿੱਤੀ ਅਤੇ ਸਾਧੂ ਨੂੰ ਕਿਹਾ ਕਿ ਇਸ ਦਾ ਨਾਮ ਤੂੰ ਆਪਣੇ ਨਾਮ ਤੇ ਰੱਖ ਲੈ। ਪਰੰਤੂ ਸਾਧੂ ਨੇ ਕਿਹਾ, ਮਹਾਰਾਜ, ਇਸ ਦਾ ਨਾਮ ਮੇਰੇ ਪੁੱਤਰ ਰੂਪੇ ਦੇ ਨਾਮ ਤੇ ਰੱਖੋ। ਗੁਰੂ ਜੀ ਨੇ ਕਿਹਾ, ਇਸ ਦਾ ਨਾਮ ਅੱਜ ਤੋਂ ਰੂਪ ਨਗਰ ਰੱਖਿਆ ਗਿਆ ਹੈ। ਤੁਸੀਂ ਆਪਣੇ ਘਰ ਆਦਿ ਬਣਾ ਕੇ ਵਸਣਾ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਸਾਧੂ ਤੇ ਰੂਪੇ ਨੇ ਆਪਣਾ ਪਿੰਡ ਵਸਾ ਕੇ ਉਸ ਵਿੱਚ ਵਸਣਾ ਕਰ ਲਿਆ ਅਤੇ ਗੁਰੂ ਕੀ ਦੇਗ ਦਾ ਲੰਗਰ ਚਲਾਉਣ ਲੱਗ ਪਏ। ਉਪਰੰਤ ਗੁਰੂ ਜੀ ਸ਼ਿਕਾਰ ਖੇਡਦੇ ਅਤੇ ਹਾਸ ਬਿਲਾਸ ਕਰਦੇ ਹੋਏ ਡਰੌਲੀ ਸਾਈਂ ਦਾਸ ਜੀ ਪਾਸ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।